ਥਾਇਰਾਇਡ ਗਲੈਂਡ ਆਪਣੇ ਗਲੇ ਦੀ ਇੱਕ ਗ੍ਰੰਥੀ ਹੁੰਦੀ ਹੈ। ਇਹ ਗ੍ਰੰਥੀ T3 ਤੇ T4, ਇਹ ਹਾਰਮੋਨਸ ਆਪਣੀ ਚਮੜੀ ਵਾਸਤੇ, ਆਪਣੇ ਦਿਲ ਵਾਸਤੇ, ਆਪਣੀ ਯਾਦਦਾਸ਼ਤ ਤੇ ਅਸਰ ਪੈਂਦਾ ਹੈ। ਤੁਹਾਡੇ ਨਹੁੰ ਟੁੱਟਣ ਲੱਗ ਜਾਂਦੇ, ਚਿਹਰੇ ਤੇ ਅਨਵਾਂਟਡ ਹੇਅਰ, ਵਾਲ ਆਉਣੇ ਸ਼ੁਰੂ ਹੋ ਜਾਂਦੇ। ਇਸ ਦੀ ਰੋਕਥਾਮ ਦੇ ਲਈ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਇਹ ਥਾਇਰਾਇਡ ਦੀ ਸਮੱਸਿਆ ਤੋਂ ਸਦਾ ਵਾਸਤੇ ਛੁਟਕਾਰਾ ਪਾ ਸਕਦੇ ਹੋ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ Ds talanian YouTube channel ਤੇ ਮੈਂ ਹਾਂ ਧਰਮਿੰਦਰ ਸਿੰਘ, ਪਿੰਡ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਥਾਇਰਾਇਡ ਗਲੈਂਡ ਬਾਰੇ। ਥਾਇਰਾਇਡ ਗਲੈਂਡ ਆਪਣੇ ਗਲੇ ਦੀ ਇੱਕ ਗ੍ਰੰਥੀ ਹੁੰਦੀ ਹੈ। ਇਹ ਗ੍ਰੰਥੀ T3 ਤੇ T4 hormone ਪੈਦਾ ਕਰਦੀ ਹੈ। ਇਹ ਹਾਰਮੋਨਸ ਆਪਣੀ ਬਾਡੀ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਆ ਤੇ ਇਹ ਆਪਣੇ ਆਰਗਨਸ ਨੂੰ ਉਹਨਾਂ ਦੀ ਵਰਕਿੰਗ ਦੇ ਵਿੱਚ ਸਹਾਈ ਹੁੰਦੇ ਆ। ਇਹ ਹਾਰਮੋਨਸ ਆਪਣੀ ਚਮੜੀ ਵਾਸਤੇ, ਆਪਣੇ ਦਿਲ ਵਾਸਤੇ, ਆਪਣੇ ਲੀਵਰ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਆ। ਇਹਨਾਂ ਦੇ ਨਾਲ ਆਪਣਾ ਜਿਹੜਾ ਪਾਚਨ ਤੰਤਰ, ਜਿਵੇਂ ਕਿ ਮੈਂ ਦੱਸਿਆ, ਉਹ ਮਜ਼ਬੂਤ ਹੁੰਦਾ ਹੈ, ਸਰੀਰ ਨੂੰ ਬਿਮਾਰੀਆਂ ਤੋਂ ਰੋਕਥਾਮ ਮਿਲਦੀ ਹੈ। ਇਸ ਦੇ ਨਾਲ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਆਪਣੀ ਚਮੜੀ ਦੇ ਉੱਤੇ ਅਸਰ ਪੈਂਦਾ ਹੈ, ਇਸ ਦੇ ਨਾਲ ਤੁਹਾਡੇ ਖੂਨ ਦੇ ਉੱਤੇ ਅਸਰ ਪੈਂਦਾ ਹੈ, ਯਾਦਦਾਸ਼ਤ ਤੇ ਅਸਰ ਪੈਂਦਾ ਹੈ। ਸੋ ਜੇਕਰ ਇਹ ਹਾਰਮੋਨਸ ਗੜਬੜੀ ਕਰ ਜਾਂਦੇ ਆ ਤਾਂ ਉਸ ਤੋਂ ਬਾਅਦ ਰੋਗ ਲੱਗਣੇ ਸ਼ੁਰੂ ਹੋ ਜਾਂਦੇ ਆ। ਜਿਵੇਂ ਕਿ ਸਭ ਤੋਂ ਪਹਿਲਾਂ ਕਈਆਂ ਨੂੰ ਮੋਟਾਪਾ ਬਹੁਤ ਜ਼ਿਆਦਾ ਆ ਜਾਂਦਾ ਹੈ ਜਾਂ ਫਿਰ ਕਈਆਂ ਦਾ ਸਰੀਰ ਬਹੁਤ ਜ਼ਿਆਦਾ ਸੁੱਕ ਜਾਂਦਾ ਹੈ। ਇਸ ਦੇ ਨਾਲ ਤੁਹਾਡੇ ਜਿਹੜੇ ਇਸ ਦੇ ਵਿੱਚ ਮੁੱਖ ਲੱਛਣ ਹੁੰਦੇ ਕਿ ਜਿਵੇਂ ਕਿ ਤੁਹਾਡੇ ਨਹੁੰ ਟੁੱਟਣ ਲੱਗ ਜਾਂਦੇ ਆ, ਜਿਵੇਂ ਕਿ ਤੁਹਾਡੇ ਵਾਲ ਟੁੱਟਣ ਲੱਗ ਜਾਂਦੇ ਆ। ਇਸ ਦੇ ਨਾਲ T3 T4 hormones ਦੀ ਗੜਬੜੀ ਦੇ ਵਿੱਚ ਇਹ ਵੀ ਦੇਖਿਆ ਗਿਆ ਕਿ ਕਈ ਵਾਰੀ ਪੇਸ਼ੈਂਟ ਦੇ ਵਿੱਚ ਚਿੜਚਿੜਾਪਣ ਬਹੁਤ ਜ਼ਿਆਦਾ ਹੋ ਜਾਂਦਾ ਹੈ। ਸੋ ਇਹ ਜਿਹੜੀ ਸਮੱਸਿਆ ਤੁਹਾਨੂੰ ਕਿਉਂ ਆਉਂਦੀ ਹੈ, ਇਸ ਦੇ ਵਿੱਚ ਆਪਾਂ ਕੀ ਰੋਕਥਾਮ ਕਰ ਸਕਦੇ ਹਾਂ, ਅੱਜ ਆਪਾਂ ਇਸ ਦੇ ਬਾਰੇ ਨਾਲ ਨਾਲ ਗੱਲ ਕਰਾਂਗੇ। ਇਸ ਦੀ ਰੋਕਥਾਮ ਦੇ ਲਈ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਖਾਣ ਪੀਣ ਦੇ ਵੱਲ ਧਿਆਨ ਦਿਓ, ਜਿਵੇਂ ਕਿ ਤੁਸੀਂ ਸੈਰ ਕਰੋ, ਚੰਗੀਆਂ ਹਰੀਆਂ ਸਬਜ਼ੀਆਂ ਖਾਓ ਤੇ ਇਸ ਦੇ ਵਿੱਚ ਜੇਕਰ ਤੁਹਾਡੇ ਖਾਣੇ ਦੇ ਵਿੱਚ ਆਇਓਡੀਨ ਦੀ ਮਾਤਰਾ ਘੱਟ ਹੈ ਜਾਂ ਨਹੀਂ ਤੁਸੀਂ ਆਇਓਡੀਨ ਲੈ ਰਹੇ, ਤਾਂ ਇਹ ਬਹੁਤ ਜਲਦੀ ਜਿਹੜੀ ਥਾਇਰਾਇਡ ਦੀ ਸਮੱਸਿਆ ਵੱਧਦੀ ਹੈ। ਥਾਇਰਾਇਡ ਹੋਣ ਦਾ ਇੱਕ ਮੁੱਖ ਕਾਰਨ ਆਇਓਡੀਨ ਦੀ ਕਮੀ ਵੀ ਹੋ ਜਾਂਦਾ ਹੈ। ਥਾਇਰਾਇਡ ਗਲੈਂਡ ਦੇ ਵਿੱਚ ਸਮੱਸਿਆ ਆਉਣ ਤੋਂ ਬਾਅਦ ਤੁਹਾਡੀ ਇਮਿਊਨਿਟੀ ਵੀਕ ਹੋ ਜਾਂਦੀ ਹੈ, ਕਮਜ਼ੋਰੀ ਫੀਲ ਕਰਦੇ ਹੋ। ਸੋ ਇਸ ਦੇ ਲਈ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਹਰੀਆਂ ਸਬਜ਼ੀਆਂ ਜਾਂ ਤਾਜ਼ਾ ਭੋਜਨ ਆਪਣਾ ਖਾਓ, ਇਸ ਦੇ ਨਾਲ ਤੁਹਾਨੂੰ ਇਹ ਜਿਹੜੀ ਸਮੱਸਿਆ ਉਸ ਦਾ ਹੱਲ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਦੇ ਵਿੱਚ ਇੱਕ ਤੁਹਾਨੂੰ ਮੈਂ ਬਹੁਤ ਛੋਟਾ ਜਿਹਾ ਘਰੇਲੂ ਨੁਸਖਾ ਨਾਲ ਦੱਸਾਂਗਾ, ਜਿਸ ਦੇ ਨਾਲ ਤੁਸੀਂ ਇਹ ਥਾਇਰਾਇਡ ਦੀ ਸਮੱਸਿਆ ਤੋਂ ਸਦਾ ਵਾਸਤੇ ਛੁਟਕਾਰਾ ਪਾ ਸਕਦੇ ਹੋ। T3 T4 hormones ਜਦੋਂ ਗੜਬੜੀ ਕਰਦੇ ਆ ਤਾਂ ਇਸ ਦੇ ਨਾਲ ਇੱਕ ਸਮੱਸਿਆ ਹੋਰ ਵੀ ਆ ਜਾਂਦੀ ਹੈ। ਇਸ ਦੇ ਨਾਲ ਫੀਮੇਲ ਦੇ ਚਿਹਰੇ ਤੇ ਅਨਵਾਂਟਡ ਹੇਅਰ, ਵਾਲ ਆਉਣੇ ਸ਼ੁਰੂ ਹੋ ਜਾਂਦੇ ਆ। ਕਈ ਵਾਰ ਕਿਸੇ ਦਾ ਗਲੇ ਦੇ ਉੱਤੇ ਸੋਜ ਆ ਜਾਂਦੀ ਹੈ। ਸੋ ਇਹ ਵੀ ਫੀਮੇਲ ਦੇ ਵਿੱਚ ਇੱਕ ਆਮ ਸਮੱਸਿਆ ਦੇਖੀ ਗਈ ਹੈ। T3 T4 hormones ਦੀ ਗੜਬੜੀ ਦੇ ਨਾਲ ਤੁਹਾਨੂੰ ਹਾਰਟ ਦੀ ਪ੍ਰੋਬਲਮ ਵੀ ਆ ਸਕਦੀ ਹੈ। ਇਸ ਦੇ ਲਈ ਜੇਕਰ ਤੁਸੀਂ ਕੋਈ ਟੈਬਲੇਟ ਲੈ ਰਹੇ ਹੋ, ਕੋਈ ਗੋਲੀ ਖਾ ਰਹੇ ਹੋ, ਤੁਹਾਨੂੰ ਕੋਈ ਕਿਸੇ MG ਦੀ ਕੋਈ ਟੈਬਲੇਟ ਲੱਗੀ ਹੋਈ ਹੈ, ਤਾਂ ਮੈਂ ਤੁਹਾਨੂੰ ਜਿਹੜਾ ਘਰੇਲੂ ਨੁਸਖਾ ਦੱਸਣ ਲੱਗਿਆ, ਉਸ ਦੇ ਨਾਲ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ ਕਿ ਜਿਹੜੀ ਵੀ ਤੁਸੀਂ ਟੈਬਲੇਟ ਲੈ ਰਹੇ ਹੋ ਉਸ ਨੂੰ ਇੱਕਦਮ ਨਹੀਂ ਬੰਦ ਕਰਨਾ, ਉਸ ਨੂੰ ਤੁਸੀਂ ਹੌਲੀ-ਹੌਲੀ ਕਰਕੇ ਘਟਾ ਸਕਦੇ ਹੋ। ਇਸ ਦੇ ਲਈ ਇੱਕ ਨਾਗਦੋਨ ਦਾ ਪੌਦਾ ਹੁੰਦਾ ਜੀ, ਕਈ ਜਗ੍ਹਾ ਇਸ ਨੂੰ ਨਾਗਦੋਨ ਜਾਂ ਨਾਗਮਨੀ ਕਿਹਾ ਜਾਂਦਾ ਹੈ। ਮੈਂ ਸਕਰੀਨ ਦੇ ਉੱਤੇ ਫੋਟੋ ਚਲਾ ਦਿਆਂਗਾ, ਤੁਸੀਂ ਦੇਖ ਸਕਦੇ ਹੋ। ਇਸ ਦੇ ਤੁਸੀਂ 3 ਤੋਂ 4 ਪੱਤਿਆਂ ਨੂੰ ਸਵੇਰੇ ਕੁੱਟ ਕੇ ਇੱਕ ਚਮਚ ਰਸ ਸਵੇਰੇ ਖਾਲੀ ਪੇਟ ਤੁਸੀਂ ਇਸ ਦਾ ਪੀ ਲੈਣਾ ਹੈ।
ਇਸ ਪੌਦੇ ਦੇ ਰਸ ਦੇ ਨਾਲ ਤੁਹਾਡਾ ਥਾਇਰਾਇਡ ਚਾਹੇ ਵੱਧ ਰਿਹਾ, ਚਾਹੇ ਤੁਹਾਡਾ ਘਟ ਰਿਹਾ, ਹੌਲੀ ਹੌਲੀ ਕਰਕੇ ਉਹ ਰਿਕਵਰੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਬਹੁਤ ਕਮਾਲ ਦੇ ਰਿਜ਼ਲਟ ਦੇਖੋਗੇ ਕਿ ਇਸ ਦੇ ਨਾਲ ਤੁਹਾਡਾ ਥਾਇਰਾਇਡ ਵੱਧਦਾ ਜਾਂ ਘਟਦਾ, ਉਹ ਪ੍ਰੋਪਰ ਹੌਲੀ ਹੌਲੀ ਕਰਕੇ ਨਾਰਮਲ ਹੋ ਜਾਂਦਾ ਹੈ। ਬਸ ਜਿਹੜੀ ਤੁਸੀਂ ਟੈਬਲੇਟ ਲੈ ਰਹੇ ਹੋ, ਉਸ ਨੂੰ ਇੱਕਦਮ ਨਾ ਬੰਦ ਕਰਿਓ। ਜੇਕਰ ਫਿਰ ਵੀ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ, ਤੁਹਾਡਾ ਹੱਲ ਨਹੀਂ ਹੋ ਰਿਹਾ, ਤਾਂ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ। ਸਾਡੇ ਕੋਲ ਇੱਥੇ ਮੈਡੀਸਨ ਵੀ ਹੁੰਦੀ ਹੈ ਜਾਂ ਫਿਰ ਤੁਸੀਂ ਆ ਕੇ ਸਾਡੇ ਤੋਂ ਸਲਾਹ ਲੈ ਸਕਦੇ ਹੋ, ਜਿਸ ਦੀ ਅਸੀਂ ਇੱਥੇ ਕੋਈ ਫੀਸ ਨਹੀਂ ਲੈਂਦੇ। ਸੋ ਦੋਸਤੋ, ਬੜੀ ਛੋਟੀ ਜਿਹੀ ਤੁਹਾਡੇ ਵਾਸਤੇ ਜਾਣਕਾਰੀ ਲੈ ਕੇ ਆਏ ਸੀ। ਉਮੀਦ ਕਰਦਾ ਤੁਸੀਂ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਣੀ ਹੈ। ਹੋ ਸਕਿਆ ਤਾਂ ਵੀਡੀਓ ਸ਼ੇਅਰ ਕਰ ਦਿਓ ਜੀ, ਤਾਂ ਕਿ ਕਿਸੇ ਹੋਰ ਵੀਰ ਭਾਈ ਤੱਕ ਇਹ ਜਾਣਕਾਰੀ ਪਹੁੰਚ ਸਕੇ। ਸੋ ਮੈਨੂੰ ਦਿਓ ਜੀ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।